ਦੋਸਤੋ, ਪਿਛਲੇ 40-50 ਸਾਲਾਂ ਦੇ ਵਿੱਚ ਦੁਨੀਆ ਨੇ ਜਿੰਨੀ ਤਰੱਕੀ ਕੀਤੀ ਹੈ, ਇਹ ਕਹਿ ਲਓ ਕਿ ਇਸ ਤੋਂ 100 ਸਾਲ ਪਹਿਲਾਂ ਨਾ ਤਾਂ ਇਦਾਂ ਦੀ ਕੋਈ ਚੀਜ਼ ਕਿਆਸੀ ਜਾ ਸਕਦੀ ਸੀ, ਨਾ ਹੀ ਕੋਈ ਸੋਚ ਸਕਦਾ ਸੀ ਵੀ ਇਸ ਲੈਵਲ ਤੇ ਜਾ ਕੇ ਵੀ ਦੁਨੀਆ ਕਦੇ ਤਰੱਕੀ ਕਰੂਗੀ। ਪਰ ਉਹ ਤਰੱਕੀ ਹੋਈ ਵੀ ਹੈ ਤੇ ਅਸੀਂ ਸਾਰਿਆਂ ਨੇ ਵੇਖੀ ਵੀ ਹੈ। ਕਿੱਦਾਂ ਤਾਰਾਂ ਵਾਲੇ ਫੋਨਾਂ ਤੋਂ ਪਹਿਲਾਂ ਬਿਨਾਂ ਤਾਰਾਂ ਵਾਲਾ ਆਇਆ, ਬਿਨਾਂ ਤਾਰਾਂ ਵਾਲੇ ਨੋਕੀਆ 3310 ਤੋਂ ਬਾਅਦ ਆਈਫੋਨ ਆਇਆ ਤੇ ਆਈਫੋਨ ਦੀ ਦੁਨੀਆ ਨੇ ਇੱਕ ਇਨਕਲਾਬ ਲਿਆਤਾ। ਸਾਡੀਆਂ ਜੇਬਾਂ ਦੇ ਵਿੱਚ internet ਆ ਗਿਆ, ਸਾਡੀਆਂ ਜੇਬਾਂ ਦੇ ਵਿੱਚ ਉਹ ਚੀਜ਼ਾਂ ਆ ਗਈਆਂ ਜਿਨ੍ਹਾਂ ਦੇ ਬਾਬਤ ਅਸੀਂ ਕਦੀ ਸੋਚ ਵੀ ਨਹੀਂ ਸੀ ਸਕਦੇ। ਸਫਾਰੀ ਦੇ ਆਉਣ ਦੇ ਨਾਲ ਤੁਸੀਂ ਹਰ ਕੋਈ ਚੀਜ਼ ਜਿਹੜਾ ਜਗ੍ਹਾ ਤੇ ਮਿੰਟੋ ਮਿੰਟੀ ਸਰਚ ਕਰ ਸਕਦੇ ਆ, ਤੁਹਾਡੀਆਂ ਜੇਬਾਂ ਦੇ ਵਿੱਚ ਤੁਹਾਡੀਆਂ ਸਾਰੀਆਂ ਲੋਕੇਸ਼ਨਾਂ, ਸਭ ਕੁਝ ਆ ਗਿਆ। ਇਕੱਲੇ ਆਈਫੋਨ ਦੇ ਨਹੀਂ, ਬਾਕੀ ਸੈਮਸੰਗ ਹੋਰ ਵੀ ਬਹੁਤ ਸਾਰੀਆਂ ਡਿਵਾਈਸਸ ਨੇ, ਸਾਰਿਆਂ ਦੇ ਵਿੱਚ। ਤੇ ਆਈਫੋਨ ਜਦੋਂ ਪਹਿਲਾ ਆਇਆ ਸੀਗਾ ਤੇ ਹੁਣ ਆਈਫੋਨ 16ਵਾਂ ਜਿਹੜਾ ਆ, ਦੇਖੋ ਇਹਦੇ ਵਿੱਚ ਕਿੰਨਾ ਫਰਕ ਹੈ ਤੇ ਕਿੰਨੀ ਜ਼ਿਆਦਾ ਟੈਕਨੋਲੋਜੀ ਨੇ ਤਰੱਕੀ ਕੀਤੀ ਹੈ। ਸੋ ਇਹ ਤਾਂ ਲਗਾਤਾਰ ਗੱਲ ਚੱਲ ਹੀ ਰਹੀ ਸੀਗੀ, ਪਰ ਸਾਲ ਡੇਢ ਕੁ ਸਾਲ ਪਹਿਲਾਂ ਜਦੋਂ chat GPT artificial intelligence ਦੇ ਵਿੱਚ ਆਉਂਦਾ ਤੇ ਇੱਕ ਇਨਕਲਾਬ ਸੀਗਾ। ਤੇ ਇਹ ਵੀ ਇਦਾਂ ਹੀ ਸੀਗਾ ਕਿ ਜਦੋਂ ਉਹਨਾਂ ਸਮਿਆਂ ਦਾ ਆਈਫੋਨ ਤੇ ਅੱਜ ਦਾ ਆਈਫੋਨ ਕਿੱਦਾਂ ਦਾ, ਇਹੀ ਗੱਲ ਜਿਹੜੀ ਵਾਰ-ਵਾਰ ਕੀਤੀ ਜਾ ਰਹੀ ਆ ਕਿ ਅੱਜ ਦੀ chat GPT artificial intelligence ਦੇ ਵਿੱਚ ਤੇ ਅੱਜ ਤੋਂ 10-15 ਸਾਲ ਦੇ ਵਿੱਚ ਕਿੰਨੀ ਤਰੱਕੀ ਕਰ ਜਾਣੀ ਹੈ ਨੇ, ਇਹਨੂੰ ਲੈ ਕੇ ਲਗਾਤਾਰ ਗੱਲ ਚੱਲ ਰਹੀ ਸੀਗੀ। ਤੇ ਇਹਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜਾ USA ਤੇ ਚਾਈਨਾ ਦੀ ਵੀ ਚੱਲਦੀ ਰਹਿੰਦੀ ਹੈ, ਕਿਉਂਕਿ ਇੱਕ ਬਹੁਤ ਵੱਡਾ ਜੀਓਪੋਲਿਟਿਕਸ ਦਾ ਮਸਲਾ ਵੀ ਇਹ ਜਿਹੜਾ ਉਹ ਬਣ ਜਾਂਦਾ, ਕਿਉਂਕਿ USA ਤੁਹਾਨੂੰ ਪਤਾ ਜਿੱਡੀ ਵੱਡੀ ਉਹਨਾਂ ਦੀ ਇਕਨੋਮੀ ਆ, ਦੁਨੀਆ ਤੇ ਉਹ ਰਾਜ ਕਰਦਾ ਤੇ ਲੱਗਦਾ ਵੀ ਇੱਦਾਂ ਵੀ 21ਵੀਂ ਸਦੀ ਵੀ ਉਹਨਾਂ ਦੀ ਹੋਣੀ ਹੈ, ਪਰ 21ਵੀਂ ਸਦੀ ਐਕਚੁਅਲੀ ਹੋਣੀ ਉਹਦੀ ਆ ਜਿਹਨੇ ਇਸ ਟੈਕਨੀਕਲ ਦੁਨੀਆ ਦੇ ਉੱਤੇ ਜਿੱਤ ਪਾ ਲਈ। ਤੇ ਬਾਕੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਤਾਂ ਅਮਰੀਕਾ ਅੱਗੇ ਹੀ ਸੀਗਾ, ਤੇ ਜਦੋਂ ਇਹ chat GPT ਜਾਂ artificial intelligence ਆਉਂਦੀ ਹੈ ਤੇ ਉਹਦੇ ਵਿੱਚ ਵੀ ਜਿੱਦਾਂ USA ਦਾ ਹੱਥ ਉੱਤੇ ਹੋ ਗਿਆ, ਕਿਉਂਕਿ chat GPT ਬਣਾਉਣ ਵਾਲੀ ਉੱਥੇ ਹੀ ਉਹਨਾਂ ਦੀ ਸਿਲੀਕਨ ਵੈਲੀ ਵਾਲੀ ਕੰਪਨੀ ਸੀ, ਸੈਮ ਆਲਟਮਨ ਹੋਣਾ ਦੀ, ਤੇ ਲੱਗਦਾ ਸੀ ਵੀ ਸੈੱਟ ਆਵੇ ਹੁਣ ਤਾਂ ਕੰਮ, ਹੁਣ USA ਨੂੰ ਕੌਣ ਮਾਤ ਦੇ ਦੂ। ਇਹ ਜਿਹੜਾ ਸੈਮ ਆਲਟਮੈਨ ਹੈ, ਇਹਨੂੰ ਇੱਕ ਇੰਡੀਅਨ ਸ਼ਖਸ ਨੇ ਪੁੱਛਿਆ ਸੀਗਾ ਕਿ ਤੁਸੀਂ ਤਾਂ ਬਹੁਤ ਪੈਸੇ ਖਰਚੇ ਆ ਨਾ, ਇਹਨੂੰ ਕਿਹਾ ਜਾ ਰਿਹਾ ਕਿ chat GPT ਜਿਹੜਾ ਬਹੁਤ ਪੈਸਿਆਂ ਦੀ ਇਹਦੇ ਲਈ ਜ਼ਰੂਰਤ ਹੈ, ਇਹਨੂੰ ਚਲਾਉਣ ਦੇ ਲਈ ਬਹੁਤ ਵੱਡੀਆਂ ਡਿਵੈਲਪਮੈਂਟ, ਬਹੁਤ ਵੱਡੇ ਡਿਵੈਲਪਮੈਂਟ ਬਜਟਸ, ਬਹੁਤ ਵੱਡੇ ਪੈਸਿਆਂ ਦੀ ਚੀਜ਼ਾਂ ਦੀ ਜ਼ਰੂਰਤ ਆ। ਤੇ ਇਹਨੂੰ ਜਦੋਂ ਪੁੱਛਿਆ ਗਿਆ ਸੈਮ ਆਲਟਮੈਨ ਨੂੰ, ਤਾਂ ਇਹਨੇ ਕਿਹਾ ਇਹ ਤਾਂ ਵੀ ਉਹ ਜਿਹੜਾ ਇੰਡੀਅਨ ਸ਼ਖਸ ਸੀਗਾ ਉਹਨੇ ਪੁੱਛਿਆ ਸੀਗਾ ਕਿ ਵੀ ਘੱਟ ਪੈਸਿਆਂ ਦੇ ਵਿੱਚ ਵੀ ਜੇਕਰ ਆਪਾਂ ਇਹਨੂੰ ਡਿਵੈਲਪ ਕਰ ਲਈਏ। ਸੈਮ ਆਲਟਮੈਨ ਨੇ ਕਿਹਾ ਉਹ ਇਹ ਤਾਂ ਹੋਪਲੈਸ ਜਿਹੀ ਗੱਲ ਹੈ, ਇੱਦਾਂ ਨਹੀਂ ਹੋ ਸਕਦਾ। ਪਰ ਪਿਛਲੇ ਹਫਤੇ ਤੋਂ ਚਾਈਨਾ ਨੇ ਐਸੀ ਪਟਕਣੀ ਦਿੱਤੀ ਹੈ ਇਹਨਾਂ ਦੀ ਕੰਪਨੀ। ਚਾਈਨਾ ਵਾਲਿਆਂ ਨੇ ਜਿਹੜਾ chat GPT ਦੇ ਮੁਕਾਬਲੇ ਜਿਹੜਾ deep seek ਬਣਾ ਕੇ ਇਹਨਾਂ ਨੂੰ <laughs> ਫਰੀਜ਼ ਕਰ ਦਿੱਤਾ ਇੱਕ ਵਾਰੀ। ਟਰੰਪ ਵੀ ਬਿਆਨ ਦੇ ਰਿਹਾ ਕਿ ਭਾਈ ਤੁਹਾਨੂੰ ਦੇਖਣਾ ਪੈਣਾ ਕਿ ਤੁਸੀਂ ਇਹਨਾਂ ਦਾ ਮੁਕਾਬਲਾ ਹੁਣ ਕਿੱਦਾਂ ਕਰਨਾ, ਕਿਉਂਕਿ ਜਿਵੇਂ ਮੈਂ ਕਿਹਾ ਕਿ ਇਹ ਗੱਲ ਇਕੱਲੀ ਇਹ ਨਹੀਂ ਹੈਗੀ ਕਿ ਇੱਕ ਅਮਰੀਕਾ ਦੀ ਕੰਪਨੀ ਨੇ ਕੋਈ ਚੀਜ਼ ਬਣਾ ਦਿੱਤੀ।
ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ, ਹੁਣ ਦੇਖੋ ਟਿਕਟੌਕ ਦਾ ਰੌਲਾ ਕੀ ਹੈ? ਟਿਕਟੌਕ ਬਾਈਟ ਡਾਂਸ ਜਿਹੜੀ ਕੰਪਨੀ, ਉਹ ਚਾਈਨੀਜ਼ ਕੰਪਨੀ ਹੈ। ਸਾਰੀਆਂ ਜਗ੍ਹਾ ਤੇ ਇਹਨੂੰ ਬੰਦ ਕਰਾਉਣ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ? ਕਿ ਬਾਈਟ ਡਾਂਸ ਦਾ ਕਦੇ ਵੀ ਡੇਟਾ ਚਾਈਨੀਜ਼ ਗਵਰਨਮੈਂਟ ਉਹ ਤੋਂ ਲੈ ਸਕਦੀ ਹੈ, ਤੇ ਬਾਈਟ ਡਾਂਸ ਜਿਹੜੀ ਚਾਈਨੀਜ਼ ਕੰਪਨੀ ਹੈ, ਉਹ ਕਿੱਦਾਂ ਮਨਾ ਕਰ ਦਊਗੀ ਚਾਈਨਾ ਵਰਗੀ ਸਰਕਾਰ ਨੂੰ? ਤੇ ਇਸੇ ਕਰਕੇ ਜੇਕਰ USA ਦੀ ਕੋਈ ਓਪਨ AI ਜਿਹੜੀ ਇਹ ਇਹਨਾਂ ਦੀ ਸੈਮ ਆਲਟਮੈਨ ਉਹਨਾਂ ਦੀ ਸੀਗੀ, ਇਹ ਤਾਂ ਅਮਰੀਕਾ ਦੀ ਸੀ, ਉੱਥੇ ਦੀ ਉਹਨਾਂ ਦੀ ਸਿਲੀਕਨ ਵੈਲੀ ਦੀ ਸੀ, ਵੀ ਉਹ ਉਹਨਾਂ ਦਾ ਪੂਰਾ ਜਿਹੜਾ ਦਬਦਬਾ ਸੀਗਾ ਇਸ artificial intelligence ਦੀ ਦੁਨੀਆ ਤੇ। ਪਰ ਜਦੋਂ ਦਾ ਇਹ deep seek ਆਇਆ, ਇਹਨੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਫਰੀਜ਼ਰ ਦੇ ਵਿੱਚ ਲਾਤੇ ਨੇ ਇੱਕ ਵਾਰ ਸਾਰੇ, ਕਿਉਂਕਿ ਇਹਦੀ ਕੀਮਤ ਬਹੁਤ ਘੱਟ ਹੈ। ਤੇ ਇਸ ਵਾਰ ਜਿਹੜਾ ਡਿਫਰੈਂਟ ਚੀਜ਼ ਇਹ ਹੋਈ ਹੈ ਕਿ ਅੱਗੇ ਇਹ ਕੋਈ ਚਾਈਨਾ ਨੇ, ਹੁਣ ਚਾਈਨਾ ਉਹ ਨਹੀਂ ਕਿ ਪੁਰਾਣੀ ਵੀ ਕਾਪੀ ਮਾਡਲ ਬਣਾ ਬਣਾ ਕੇ ਵੇਚਦਾ, ਉਹ ਹੁਣ ਅਵਿਸ਼ਕਾਰ ਕਰ ਰਹੇ ਨੇ। ਤੇ ਇਹ ਜਿਹੜਾ ਅਵਿਸ਼ਕਾਰ ਹੈ, ਇਹ ਸਦੀ ਦਾ ਬੜਾ ਤਗੜਾ ਇਹਨੂੰ ਇਨਕਲਾਬ ਮੰਨਿਆ ਜਾ ਰਿਹਾ ਇਸ artificial intelligence ਦੀ ਦੁਨੀਆ ਦੇ ਵਿੱਚ। ਤੇ ਹੁਣ ਕਹਿਣ ਨੂੰ ਤਾਂ ਗੱਲ ਇਹ ਵੀ ਲੋਕੀ ਕਹਿੰਦੇ ਕਿ India ਜਿਹੜਾ ਉਹਦੇ ਤੋਂ ਇੱਕ ਸਾਲ ਪਹਿਲਾਂ ਆਜ਼ਾਦ ਹੋਇਆ ਸੀ, ਆਬਾਦੀ ਵੀ ਸਾਡੀ ਲਗਭਗ ਇੰਨੀ ਆ। ਚਾਈਨਾ ਨੇ ਆਪਣੀ ਆਬਾਦੀ ਨੂੰ ਇੱਕ ਹਥਿਆਰ ਵਾਂਗ ਵਰਤ ਕੇ ਪਹਿਲਾਂ ਉਹਨਾਂ ਨੇ ਦੁਨੀਆ ਦੇ ਵਿੱਚ ਸਾਰਾ ਇਹ ਸਮਾਨ ਇਦਾਂ ਦਾ ਸਿੱਟਿਆ, ਚੀਪ ਸਟੱਫ ਜਿਹੜਾ ਸੀ, ਕਾਪੀਆਂ ਜਿਹੜੀਆਂ ਸੀਗੀਆਂ, ਉਹ ਤੋਂ ਉਹਨਾਂ ਨੇ ਐਸੀ ਆਪਣਾ ਸਾਰਾ ਕੁਝ ਖੜਾ ਕਰ ਲਿਆ। ਤੇ ਹੁਣ ਜਿਸ ਲੈਵਲ ਤੇ ਉਹ ਅਵਿਸ਼ਕਾਰ ਕਰ ਰਹੇ ਨੇ ਸਪੇਸ ਦੀ ਦੁਨੀਆ ਦੇ ਵਿੱਚ ਵੀ ਤੇ artificial intelligence ਦੇ ਵਿੱਚ ਵੀ, ਉਹ ਨਾ ਕਦੀ ਪਹਿਲਾਂ ਕਿਸੇ ਨੇ ਦੇਖਿਆ ਤੇ ਨਾ ਸੁਣਿਆ, ਤੇ ਹੁਣ ਅਮਰੀਕਾ ਵਾਲਿਆਂ ਨੂੰ ਵੀ ਹੱਥਾਂ ਪੈਰਾਂ ਦੀ ਪਈ।
ਅੱਛਾ, ਜੇਕਰ ਆਪਾਂ ਬੇਸਿਕ ਜਿਹੀ ਗੱਲ ਕਰੀਏ ਕਿ ਐਕਚੁਅਲੀ ਇਹ AI ਹੈ ਕੀ? ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਐਵੇਂ ਬਿਨਾਂ ਗੱਲ ਤੋਂ ਰੌਲਾ ਪਾਇਆ ਹੋਇਆ ਕਿ ਸਰਚ ਇੰਜਨ ਤਾਂ ਗੂਗਲ ਬਹੁਤ ਚਿਰ ਦਾ ਆ, ਹੋਰ ਵੀ ਕਿ ਸਰਚ ਇੰਜਨ ਹੈਗੇ ਨੇ ਜਿਹਦੇ ਵਿੱਚ ਤੁਸੀਂ ਕੋਈ ਵੀ ਨਾਮ ਪਾਵੋ, ਉਹਦੀ ਸਾਰੀ ਜਾਣਕਾਰੀ ਸਾਹਮਣੇ ਆ ਜਾਂਦੀ ਹੈ, ਜੋ ਕਿ ਸਹੀ ਗੱਲ ਵੀ ਆ। ਵੀ ਜੇਕਰ ਹੁਣ ਤੁਸੀਂ ਕਹੋ ਕਿ bhagwant maan, ਉਹਦੇ ਵਿੱਚ ਤੁਸੀਂ ਟਾਈਪ ਕਰੋ ਤੇ ਬਹੁਤ ਸਾਰੀਆਂ ਚੀਜ਼ਾਂ bhagwant maan ਦੇ ਨਾਲ ਸੰਬੰਧਿਤ ਆਰਟੀਕਲ, ਉਹਦੀਆਂ ਫੋਟੋਜ਼ ਗੂਗਲ ਤੇ ਵੀ ਆ ਜਾਣੀਆਂ। ਪਰ ਜਿਹੜਾ ਇਹ chat gpt ਆ, ਇਹਦੇ ਤੇ ਕੀ ਆਉਣਾ ਕਿ ਇਹਦੇ ਤੇ bhagwant maan ਦੇ ਨਾਲ ਸੰਬੰਧਿਤ ਕਹਿ ਲਓ ਕਿ ਲੁਬੇ ਲਬਾਬ ਕਿਸੇ ਆਰਟੀਕਲ ਦਾ ਜਿਹੜਾ ਮੇਨ ਨਿਚੋੜ ਹੁੰਦਾ, ਉਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਜਾਣੀਆਂ। ਜਾਂ ਬਹੁਤ ਸਾਰੇ ਲੋਕ ਜਾਂ ਕੰਪਨੀਆਂ ਇਹਨੂੰ ਯੂਜ਼ ਕਰ ਰਹੀਆਂ ਨੇ ਕਿ ਉਹ ਇਹਦੇ ਵਿੱਚ ਟਾਈਪ ਕਰਦੀਆਂ ਨੇ ਜਾ ਕੇ ਕਿ ਹਾਂ, ਮੇਰੇ ਕੋਲ ਆਹ ਇੱਕ ਆਈਡੀਆ ਆ, ਮੈਂ ਕੋਈ ਵੈਬਸਾਈਟ ਡਿਵੈਲਪ ਕਰਨੀ ਚਾਹੁੰਦਾ, ਜਾਂ ਮੇਰੇ ਕੋਲ ਆਈਡੀਆ, ਮੈਂ ਬਿਜ਼ਨਸ ਡਿਵੈਲਪ ਕਰਨਾ ਚਾਹੁੰਦਾ, ਤੇ ਫਿਰ ਉਹ chat gpt ਨੂੰ ਪੁੱਛਦਾ ਕਿ ਮੇਰੇ ਕੋਲ ਕੀ ਕੀ ਆਪਸ਼ਨਸ ਨੇ, ਤੇ ਫਿਰ ਉਹਨੂੰ ਇੱਕ ਕਹਿ ਲਓ ਕਿ ਡਿਜੀਟਲ ਦੋਸਤ ਦੇ ਵਾਂਗ, ਡਿਜੀਟਲ ਸਹਾਇਕ ਦੇ ਵਾਂਗ chat gpt ਨੂੰ ਜਾਂ ਹੁਣ ਜਿਹੜਾ ਇਹ deep seek ਹੈ, ਇਹਨੂੰ ਯੂਜ਼ ਕਰਦੇ ਨੇ। ਸੋ ਸਰਚ ਇੰਜਨ ਦੇ ਨਾਲੋਂ ਥੋੜੀ ਜਿਹੀ ਇਹਦੀ ਜਿਹੜੀ ਵੱਖਰੀ ਗੱਲ ਉਹ ਇਹ ਹੈ। ਵੈਸੇ ਥੋੜੀ ਜਿਹੀ ਨਹੀਂ, ਬਹੁਤ ਸਾਰੀਆਂ ਚੀਜ਼ਾਂ ਨੇ ਐਕਚੁਅਲੀ ਤਾਂ। ਹੁਣ chat gpt ਦੇ ਵਿੱਚ ਤਾਂ ਜੇਕਰ ਤੁਸੀਂ ਕਹੋ ਕਿ ਗੁਰਦੁਆਰੇ ਦੀ ਫੋਟੋ ਬਣਾਓ, ਤੁਸੀਂ YouTube ਤੇ ਬਹੁਤ ਸਾਰੇ ਥੰਬਨੇਲਸ ਦੇਖਦੇ ਹੋਣੇ ਜਿਹਦੇ ਤੇ ਤੁਹਾਨੂੰ ਲੱਗਦਾ ਕਿ ਆਹ ਫੋਟੋ ਕਦੀ ਪਹਿਲਾਂ ਨਹੀਂ ਦੇਖੀ, ਤੇ ਉਹ ਜੇਕਰ ਤੁਸੀਂ ਕਹੋਗੇ ਕਿ chat gpt ਨੂੰ ਕਿ ਗੁਰਦੁਆਰੇ ਦੀ ਫੋਟੋ ਬਣਾਓ, ਤਾਂ ਉਹਨੇ ਬਣਾ ਦੇਣੀ ਆ। ਤੇ ਹੁਣ ਤੇ ਗਾਂਹ ਗਾਂਹ ਵੀਡੀਓਜ਼ ਬਣਾਉਣ ਵਾਲਾ ਸਿਸਟਮ ਵੀ ਜਿਹੜਾ ਸ਼ੁਰੂ ਹੁੰਦਾ ਜਾ ਰਿਹਾ ਜਾਂ ਆਲਰੇਡੀ ਹੈਗਾ ਆ, ਤੇ ਉਹਦੇ ਵਿੱਚ ਨਵੀਆਂ ਤੋਂ ਨਵੀਆਂ ਟੈਕਨੋਲੋਜੀਆਂ ਆਉਂਦੀਆਂ ਜਾ ਰਹੀਆਂ ਨੇ। ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਆਈਫੋਨ ਪਹਿਲੇ ਦੇ ਨਾਲੋਂ ਤੇ ਆਈਫੋਨ 16 ਦੇ ਵਿੱਚ ਕਿੰਨਾ ਫਰਕ ਆ, ਇਹੀ ਆਪਾਂ ਸੋਚ ਸਕਦੇ ਹਾਂ ਕਿ ਜਿਹੜਾ ਇਹ chat gpt ਆ ਜਾਂ ਹੁਣ deep seek ਆ ਜਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਇੱਦਾਂ ਦੀਆਂ ਕਿੰਨੀਆਂ artificial intelligence ਦੀਆਂ ਕੰਪਨੀਆਂ ਆਉਣੀਆਂ, ਤੇ ਜਦੋਂ ਅਖੀਰ ਤੱਕ ਇਹ ਜਾਣੀ ਆ ਗੱਲ ਵੀ ਕਿੰਨਾ ਇਹਦੇ ਵਿੱਚ ਫਰਕ ਆ ਜਾਣਾ ਤੇ ਕਿੰਨੀ ਇਹ ਟੈਕਨੋਲੋਜੀ ਜਿਹੜੀ ਆ ਉਹ ਡਿਵੈਲਪ ਹੋ ਜਾਣੀ ਆ। ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਵੀ ਆ ਕਿ ਇਹਨੂੰ ਅੰਡਰ ਕੰਟਰੋਲ ਕਿੱਦਾਂ ਰੱਖਣਾ, ਵੀ ਕੋਈ ਵੀ ਗਲਤ ਸ਼ਖਸ ਆ, ਗਲਤ ਸ਼ਖਸੀਅਤ ਆ, ਗਲਤ ਰਜੀਮ ਆ, ਇਹਦਾ ਗਲਤ ਇਸਤੇਮਾਲ ਕਰਕੇ ਦੁਨੀਆ ਨੂੰ ਖਤਰੇ ਦੇ ਵਿੱਚ ਨਾ ਪਾਵੇ। ਇਸ ਕਰਕੇ ਸਰਕਾਰਾਂ ਬਹੁਤ ਜ਼ਿਆਦਾ ਚੇਤੰਨ ਵੀ ਨੇ ਇਹਨੂੰ ਲੈ ਕੇ ਤੇ ਵੱਖ-ਵੱਖ ਤਰੀਕੇ ਦੇ ਕਾਨੂੰਨ ਵੀ ਘੜੇ ਜਾ ਰਹੇ ਨੇ ਕਿ ਇਹਨੂੰ ਕਿੱਦਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰੱਖਣਾ artificial intelligence ਨੂੰ। ਮੇਨ ਕਿਉਂਕਿ ਆਪਣੀ ਗੱਲਬਾਤ ਅੱਜ ਆਪਾਂ ਕਰ ਰਹੇ ਹਾਂ ਜਿਹੜਾ deep seek, ਜੋ ਕਿ ਇੱਕ ਚਾਈਨੀਜ਼ ਕੰਪਨੀ ਆ, ਇਹਨੇ ਕੀ ਇਹਦਾ ਫਰਕ ਆ chat gpt ਦੇ ਨਾਲੋਂ। ਹੁਣ ਦੇਖੋ, chat gpt ਦਾ ਆਪਾਂ ਗੱਲ ਕੀਤੀ ਵੀ ਆਲਰੇਡੀ ਕਿ ਜਿਹੜਾ ਸੈਮ ਆਲਟਮੈਨ ਆ, ਉਹਨੇ ਬਹੁਤ ਜ਼ਿਆਦਾ ਪੈਸੇ ਖਰਚੇ ਤੇ ਉਹਦਾ ਇਹੀ ਮੰਨਣਾ ਸੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੈਸੇ ਤੁਹਾਨੂੰ ਖਰਚਣੇ ਪੈਣੇ ਆ, ਫੇਰ ਹੀ ਤੁਸੀਂ ਇਸ ਤਰੀਕੇ ਦੀ ਕੋਈ ਚੀਜ਼ ਬਣਾ ਸਕਦੇ ਹੋ। ਆਪਣੇ India ਤੋਂ ਨੇ ਪੀਕ 15 ਦੇ ਰਾਜਨ ਆਨੰਦ, ਉਹਨਾਂ ਨੇ ਇਹਨਾਂ ਨੂੰ ਪੁੱਛਿਆ ਸੀਗਾ ਕਿ ਕੀ ਅਸੀਂ India ਦੇ ਵਿੱਚ ਕੋਈ ਸਸਤੇ ਮਾਡਲ ਤੇ ਕੰਮ ਕਰ ਸਕਦੇ ਹਾਂ, ਵੀ ਜਿੱਦਾਂ ਬਹੁਤ ਤੁਹਾਡੇ ਜਿੰਨੇ ਪੈਸੇ ਖਰਚ ਤਾਂ ਨਹੀਂ, ਵੀ 10 ਮਿਲੀਅਨ ਡਾਲਰ ਦੇ ਹਿਸਾਬ ਦੇ ਨਾਲ। ਤੇ ਇਹਨੇ ਸੈਮ ਆਲਟਮੈਨ ਨੇ ਉਹਦਾ ਜਵਾਬ ਦਿੱਤਾ ਕਿ ਇਹ ਤਾਂ ਬੜੀ ਹੋਪਲੈਸ ਜਿਹੀ ਗੱਲ ਹੈ। ਤੇ ਜਦ ਕਿ ਜਿਹੜਾ ਇਹ deep seek ਹੈ ਜੀ, ਇਹ ਚਾਈਨੀਜ਼ ਕੰਪਨੀ ਨੇ 6 ਮਿਲੀਅਨ ਡਾਲਰ ਦੇ ਵਿੱਚ ਹੀ ਬਣਾ ਦਿੱਤਾ। ਤੇ ਜਿੰਨਾ ਗਰੂਰ ਸੀ ਇਸ ਸੈਮ ਆਲਟਮੈਨ ਹੋਣਾਂ ਦਾ ਜਾਂ ਇਸ ਕੰਪਨੀ ਦਾ ਵੀ ਸਾਡੇ ਤੋਂ ਇਲਾਵਾ ਇਹਨੂੰ ਕੋਈ ਬਣਾ ਨਹੀਂ ਸਕਦਾ ਜਾਂ ਇਹਦੇ ਵਿੱਚ ਬਹੁਤ ਵੱਡਾ ਖਰਚਾ ਹੋਣਾ, ਤੇ ਉਹ ਚਾਈਨਾ ਵਾਲਿਆਂ ਨੇ ਦਿਖਾਲਤਾ ਬਣਾ ਕੇ ਕਿ ਇੰਨੇ ਕੋਈ ਖਰਚੇ ਕਰਨ ਦੀ ਜ਼ਰੂਰਤ ਨਹੀਂ, ਇਹਨੂੰ ਘੱਟ ਖਰਚੇ ਦੇ ਵਿੱਚ ਵੀ ਬਣਾਇਆ ਜਾ ਸਕਦਾ। ਤੇ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਵੀ ਆ ਕਿ ਇਹ ਇੱਕ ਉਹਨਾਂ ਨੇ ਜਿਹੜਾ ਸਾਰੀ ਦੁਨੀਆ ਦੇ ਲਈ ਓਪਨ ਸੋਰਸ ਕਰ ਦਿੱਤਾ ਕਿ ਤੁਸੀਂ ਦੇਖ ਸਕਦੇ ਆ ਇਹਨੂੰ। ਫਰਕ ਇਹਦਾ ਇਹ ਪਿਆ ਕਿ ਜਿਸ ਦਿਨ ਇਹ ਰਿਲੀਜ਼ ਹੁੰਦਾ, US ਦਾ ਜਿਹੜਾ ਟੈਕ ਸਟਾਕ ਆ ਉਹਨੂੰ 1 ਟ੍ਰਿਲੀਅਨ ਡਾਲਰ ਦਾ ਨੁਕਸਾਨ ਹੋਇਆ। ਨਵੀਡੀਆ ਜਿਹੜੀ ਕੰਪਨੀ ਆ, 600 ਬਿਲੀਅਨ ਡਾਲਰ ਦਾ ਉਹਨੂੰ ਸ਼ੇਅਰ ਮਾਰਕੀਟ ਦੇ ਵਿੱਚ ਉਹਦੇ ਕਹਿ ਲਓ ਕਿ ਗਾਇਬ ਹੋ ਗਿਆ। ਹੁਣ ਇਹ ਨੁਕਸਾਨ ਤੁਸੀਂ ਇਹਦੇ ਨਾਲ ਹੀ ਹਿਸਾਬ ਕਿਤਾਬ ਲਾ ਸਕਦੇ ਹੋ ਕਿ ਜਿਹੜੀ ਰਿਲਾਇੰਸ ਇੰਡਸਟਰੀ ਆ ਆਪਣੀ, ਉਹਨੂੰ ਉਹਦੀ ਪੂਰੀ ਜਿਹੜੀ ਉਹਦੀ ਵੈਲਿਊ ਆ ਉਹ 200 ਬਿਲੀਅਨ ਡਾਲਰ ਦੇ ਲਗਭਗ ਦੱਸੀ ਜਾਂਦੀ ਆ, ਤੇ 600 ਬਿਲੀਅਨ ਡਾਲਰਸ ਦਾ ਇਹਨਾਂ ਦਾ ਨੁਕਸਾਨ ਨਵੀਡੀਆ ਦਾ ਉਹ ਦੱਸਿਆ ਜਾ ਰਿਹਾ। ਤੇ ਹੋਇਆ ਕਿਹਦੇ ਵੱਲੋਂ ਆ? ਇਹ ਜਿਹੜੀ ਇੱਕ ਛੋਟੀ ਜਿਹੀ ਚਾਈਨੀਜ਼ ਕੰਪਨੀ ਆ, ਕੁਝ ਨਵੇਂ ਇੰਜੀਨੀਅਰਸ ਨੇ ਇਹਦੇ deep seek ਦੇ, ਜਿਨ੍ਹਾਂ ਨੇ ਕਿ 5.6 ਮਿਲੀਅਨ ਡਾਲਰ ਦੇ ਵਿੱਚ ਇਹ ਜਿਹੜਾ deep seek ਦਾ ਮਾਡਲ ਆ ਇਹਨੂੰ ਟ੍ਰੇਨ ਕੀਤਾ। ਤੇ ਬਹੁਤ ਸਾਰੇ ਜਿਹੜੇ ਐਨਾਲਿਸਿਸ ਦਿੰਦੇ ਨੇ ਇਹਨਾਂ ਚੀਜ਼ਾਂ ਨੂੰ, ਟੈਕਨੋਲੋਜੀ ਨੂੰ ਲੈ ਕੇ, ਉਹਨਾਂ ਦੇ ਵਿੱਚੋਂ ਬਹੁਤਿਆਂ ਦਾ ਇਹ ਮੰਨਣਾ ਆ ਕਿ ਇਹ ਜਿਹੜਾ ਅਮਰੀਕਨ ਕੰਪਨੀ ਦੇ ਨਾਲੋਂ 100 ਗੁਣਾ ਘੱਟ ਕੀਮਤ ਤੇ ਇਹਨਾਂ ਨੇ ਇਸ ਮਾਡਲ ਨੂੰ ਟ੍ਰੇਨ ਕੀਤਾ। ਤੇ ਇਹ ਵੀ ਉਦੋਂ ਜਦੋਂ ਚਾਈਨਾ ਦੇ ਉੱਤੇ ਬਹੁਤ ਸਾਰੀਆਂ ਜਿਹੜੀ ਕੰਪਿਊਟਿੰਗ ਚਿਪਸ ਆ ਇਹਦੇ ਉੱਤੇ ਬੈਨ ਲੱਗਾ ਹੋਇਆ, ਕਿਉਂਕਿ ਅਮਰੀਕਾ ਚਾਈਨਾ ਨੂੰ ਬਹੁਤ ਸਾਰੀ ਜਿਹੜੀ ਇਸ ਤਰੀਕੇ ਦੀਆਂ ਕੰਪਿਊਟਰ ਚਿਪਸ ਵਗੈਰਾ ਉਹ ਨਹੀਂ ਜਾਣ ਦਿੰਦਾ, ਕਿ ਉਹਦੇ ਉੱਤੇ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਨੇ। ਤੇ ਇਹਨਾਂ ਨੇ ਪੁਰਾਣੇ ਕੰਪਿਊਟਰਸ ਜਿਹੜੀਆਂ ਚਿਪਸ ਆ ਉਹਨਾਂ ਦੀ ਵਰਤੋਂ ਕਰਕੇ ਜਾਂ ਕੁਝ ਵੀ ਹੇਠਾਂ ਉੱਤੇ ਕਰਕੇ ਤਾਂ ਇਹਨਾਂ ਨੇ ਆਪਣਾ ਇੱਕ ਪੂਰਾ ਮਾਡਲ ਤਿਆਰ ਕਰਕੇ ਦੁਨੀਆ ਦੇ ਸਾਹਮਣੇ ਰੱਖ ਦਿੱਤਾ। ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਪੂਰੀ ਦੁਨੀਆ ਦੇ ਵਿੱਚ ਪੈਸਿਆਂ ਦੀ ਗੱਲ ਆਪਾਂ ਵੈਸੇ ਕਰ ਚੁੱਕੇ ਹਾਂ ਕਿ ਕਿੰਨਾ ਨੁਕਸਾਨ ਹੋਇਆ ਉਹਨਾਂ ਕੰਪਨੀਆਂ ਦਾ ਐਜ਼ ਅ ਸ਼ੇਅਰ ਮਾਰਕੀਟ the value ਦੇ ਹਿਸਾਬ ਦੇ ਨਾਲ ਜੇਕਰ ਵੇਖਿਆ ਜਾਵੇ, ਪਰ ਪੂਰੀ ਦੁਨੀਆ ਦੇ ਵਿੱਚ ਵੈਸੇ ਵੀ ਇਸ ਨੇ ਤਰਥੱਲੀ ਮਚਾਈ ਹੋਈ ਆ। ਇਹ ਜਿਹੜਾ ਹਰ ਕੋਈ ਜਿਹੜਾ ਵੀ ਟੈਕਨੋਲੋਜੀ ਨੂੰ ਜਾਣਦਾ, chat gpt ਨੂੰ ਪਹਿਲਾਂ ਜਾਣਦਾ ਸੀ ਜਾਂ ਜਿੰਨਾ ਵੀ internet ਨੂੰ ਜਾਣਦਾ, ਉਹ ਲਗਾਤਾਰ ਇਹਦੇ ਬਾਬਤ ਗੱਲ ਵੀ ਕੀਤੀ ਜਾ ਰਹੀ ਹੈ ਤੇ ਇਹਨੂੰ ਡਾਊਨਲੋਡ ਵਗੈਰਾ ਵੀ ਬਹੁਤ ਵੱਡੀ ਪੱਧਰ ਤੇ ਕੀਤਾ ਜਾ ਰਿਹਾ।